THE PUNJAB TALKS channel ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਸਿੱਖ ਇਤਿਹਾਸ ਆਮ ਆਪਾਂ ਜ਼ਿਕਰ ਕਰਦੇ ਰਹਿੰਦੇ ਹਾਂ ਵੱਖ-ਵੱਖ ਐਪੀਸੋਡਾਂ ਵਿੱਚ। ਕੁਰਬਾਨੀਆਂ ਨਾਲ ਭਰਿਆ ਲਹੂ ਭਿੱਜਾ ਇਤਿਹਾਸ ਹੈ। ਜਿੰਨੀਆਂ ਕੁਰਬਾਨੀਆਂ ਅਨਿਆਂ ਦੇ ਵਿਰੁੱਧ ਤੇ ਧਰਮ ਦੀ ਖਾਤਰ, ਨੇਕੀ ਦੀ ਖਾਤਰ ਸਿੱਖ ਯੋਧਿਆਂ ਨੇ, ਸੂਰਮਿਆਂ ਨੇ ਕੀਤੀਆਂ ਨੇ, ਉਸ ਦਾ ਦੁਨੀਆ ਵਿੱਚ ਕੋਈ ਸਾਨੀ ਨਹੀਂ, ਉਸ ਦੀ ਕੋਈ ਮਿਸਾਲ ਹੋਰ ਕਿਧਰੇ ਨਹੀਂ ਮਿਲਦੀ। ਸਮੁੱਚਾ ਸਿੱਖ ਇਤਿਹਾਸ ਕੋਈ ਵਰਕਾ ਫਰੋਲ ਲਓ, ਲਹੂ ਭਿੱਜਾ ਹੈ। ਤੇ ਇਹ ਕੁਰਬਾਨੀਆਂ ਜਿਹੜੀਆਂ ਨੇ, ਇਹਦੇ ਤੋਂ ਪ੍ਰੇਰਨਾ ਮਿਲਦੀ ਹੈ ਕਿ ਜਿਵੇਂ ਉਹ ਸੂਰਮੇ ਨੇਕੀ ਲਈ ਹੱਕ ਸੱਚ ਦੇ ਰਾਹ ਤੇ ਮਾਰਗ ਤੇ ਤੁਰਦੇ ਹੋਏ ਆਪਣਾ ਆਪ ਹੱਸ ਹੱਸ ਕੇ ਵਾਰ ਗਏ, ਬਿਨਾਂ ਕਿਸੇ ਪਛਤਾਵੇ ਦੇ, ਬਿਨਾਂ ਕਿਸੇ ਭੈ ਦੇ, ਤੇ ਇਸ ਤੁਕ ਤੇ ਅਮਲ ਕੀਤਾ, ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਨ। ਨਾ ਕਿਸੇ ਨੂੰ ਭੈ ਦੇਣਾ ਤੇ ਨਾ ਕਿਸੇ ਦਾ ਭੈ ਮੰਨਣਾ। ਅਜਿਹੇ ਹੀ ਇੱਕ ਮਹਾਨ ਪੂਜਣਯੋਗ, ਜਿਹੜੇ ਜਦੋਂ ਤੱਕ ਦੁਨੀਆ ਰਹੇਗੀ ਜ਼ਿੰਦਾ ਰਹਿਣਗੇ ਲੋਕਾਂ ਦੇ ਮਨਾਂ ਵਿੱਚ, ਦਿਲਾਂ ਵਿੱਚ, ਉਹਨਾਂ ਦਾ ਜ਼ਿਕਰ ਕਰਨ ਲੱਗਾ ਅੱਜ ਉਹਨਾਂ ਦੀ ਸ਼ਹੀਦੀ ਦਾ। ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਜਿਹੜੇ ਕਿ ਭਾਈ ਮਨੀ ਸਿੰਘ ਜੀ ਦੇ ਸਕੇ ਭਰਾ ਸਨ, ਭਾਈ ਦਿਆਲਾ ਜੀ ਤੇ ਹੋਰ ਅਨੇਕਾਂ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ, ਜਿੱਥੇ ਭਾਈ ਸ਼ਾਹ ਬੇਗ ਸਿੰਘ, ਸ਼ਾਹਬਾਜ਼ ਸਿੰਘ ਚਰਖੜੀਆਂ 'ਤੇ ਚੜ੍ਹ ਗਏ, ਜਿੱਥੇ ਬੀਬੀਆਂ ਨੇ ਬੱਚਿਆਂ ਦੇ ਟੋਟੇ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾਏ, ਨੇਜ਼ਿਆਂ 'ਤੇ ਟੰਗਵਾਏ, ਪਰ ਮੁਖੋਂ ਸੀ ਨਹੀਂ ਉਚਾਰੀ, ਖੰਨੀ ਖੰਨੀ ਰੋਟੀ 'ਤੇ ਗੁਜ਼ਾਰਾ ਕੀਤਾ, ਚੱਕੀਆਂ ਪੀਹੀਆਂ, ਪਰ ਸਿਦਕ ਨਹੀਂ ਛੱਡਿਆ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਤੋ ਅਜਿਹੀ ਹੀ ਲਾਸਾਨੀ ਕੁਰਬਾਨੀ ਹੈ ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ। ਭਾਈ ਤਾਰੂ ਸਿੰਘ ਜੀ ਦਾ ਜਨਮ ਜਿਹੜਾ ਹੁਣ ਵਾਲਾ ਪਾਕਿਸਤਾਨ ਹੈ, ਇਹਦਾ ਪਹਿਲਾਂ ਤਾਂ ਤਹਿਸੀਲ ਹੁੰਦੀ ਸੀ, ਹੁਣ ਉਹ ਜ਼ਿਲ੍ਹਾ ਬਣ ਗਿਆ ਕਸੂਰ। ਕਸੂਰ ਬੜਾ ਮਸ਼ਹੂਰ ਸ਼ਹਿਰ ਹੈ। ਕਸੂਰ ਦੇ ਕੋਲ ਪਿੰਡ ਪੂਹਲਾ, ਉੱਥੇ ਇੱਕ ਜ਼ਿਮੀਂਦਾਰ ਪਰਿਵਾਰ ਵਿੱਚ ਹੋਇਆ। ਇਹਨਾਂ ਦੇ ਪਰਿਵਾਰ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ ਅਤੇ ਖੇਤੀਬਾੜੀ ਕਰਦੇ ਸਨ। ਪੁਸ਼ਤੈਨੀ ਤੌਰ 'ਤੇ ਇਹਨਾਂ ਦਾ ਕੰਮ ਸੀ ਖੇਤੀਬਾੜੀ, ਵਾਹੀ ਬੀਜੀ, ਕਿਰਸਾਣੀ। ਅਤੇ ਨਾਲ ਨਾਲ ਇਹਨਾਂ ਦੇ ਪਿਤਾ ਜੀ ਕਿਰਤ ਵੀ ਕਰਦੇ ਸਨ, ਕਿਉਂਕਿ ਪਿਤਾ ਪੁਰਖੀ ਇਹਨਾਂ ਨੂੰ ਉਹ ਸ਼ੁਭ ਗੁਣ ਮਿਲੇ, ਸਦਗੁਣ ਮਿਲੇ, ਇਹਨਾਂ ਦਾ ਸੰਚਾਰ ਇਹਨਾਂ ਦੇ ਅੰਦਰ ਹੋਇਆ ਅਤੇ ਅੱਗੇ ਜਾ ਕੇ ਇਹਨਾਂ ਨੇ ਬਹੁਤ ਵੱਡਾ ਮਹਾਨ ਕਾਰਨਾਮਾ ਕੀਤਾ, ਜਿਹੜਾ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਵੇਗਾ। ਤਾਰੂ ਸਿੰਘ ਜਿਵੇਂ ਜਿਵੇਂ ਜਵਾਨ ਹੁੰਦੇ ਗਏ, ਹਾਲੇ ਬਚਪਨ ਦੇ ਵਿੱਚੋਂ ਨਿਕਲੇ ਨਹੀਂ ਸਨ, ਜਵਾਨੀ 'ਚ ਪ੍ਰਵੇਸ਼ ਨਹੀਂ ਸੀ ਕੀਤਾ ਕਿ ਅਚਾਨਕ ਪਿਤਾ ਜੀ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ। ਪਰਿਵਾਰ 'ਤੇ ਮੁਸੀਬਤਾਂ ਦੇ ਪਹਾੜ ਟੁੱਟ ਪਏ। ਪਰ ਕਿਉਂਕਿ ਪਰਿਵਾਰ ਗੁਰੂ ਦੇ ਭਾਣੇ ਨੂੰ ਸੱਤ ਕਰਕੇ ਮੰਨਣ ਵਾਲਾ ਸੀ, ਇਸ ਕਰਕੇ ਪਰਿਵਾਰ ਨੇ ਭਾਣਾ ਮੰਨਿਆ ਅਤੇ ਖੇਤੀਬਾੜੀ ਦਾ ਕੰਮ ਜਿਹੜਾ ਸੀ ਉਹ ਨੌਜਵਾਨ ਉਸ ਵੇਲੇ ਗੱਭਰੂ ਹੋ ਚੁੱਕੇ ਸਨ, ਨੌਜਵਾਨ ਭਾਈ ਤਾਰੂ ਸਿੰਘ ਨੇ ਸੰਭਾਲ ਲਿਆ। ਅਤੇ ਕਿਉਂਕਿ ਬਚਪਨ ਤੋਂ ਹੀ ਜਿਹੜੇ ਸ਼ੁਭ ਗੁਣ ਉਹਨਾਂ ਦੇ ਅੰਦਰ ਸਨ ਪਿਤਾ ਪੁਰਖੀ, ਕਿ ਸੇਵਾ ਅਤੇ ਸਿਮਰਨ, ਸਿਮਰਨ ਵੀ ਕਰਦੇ ਸਨ ਅਤੇ ਸਭ ਤੋਂ ਵੱਧ ਉਹ ਸੇਵਾ ਕਰਦੇ ਸਨ ਸੰਗਤ ਦੀ, ਜਲ ਛਕਾਉਣ ਦੀ, ਫਿਰ ਲੰਗਰ ਛਕਾਉਣ ਦੀ। ਲੰਗਰ ਅੱਠੋਂ ਪਹਿਰ ਚੱਲਦਾ ਰਹਿੰਦਾ ਸੀ। ਜੋ ਕਿਰਤ ਕਮਾਈ ਉਹਨਾਂ ਦੀ ਸੀ, ਸੱਚੀ ਸੁੱਚੀ ਕਮਾਈ, ਉਹਦੇ ਵਿੱਚੋਂ ਲੰਗਰ ਪ੍ਰਸ਼ਾਦਾ। ਉਦੋਂ ਸਿੱਖਾਂ 'ਤੇ ਬੜਾ ਮੁਸੀਬਤ ਦਾ ਸਮਾਂ ਸੀ। ਸਿੱਖ ਜੰਗਲਾਂ ਵਿੱਚ ਲੁੱਕ ਕੇ ਗੁਜ਼ਾਰਾ ਕਰਦੇ ਸਨ, ਛੋਟੇ ਛੋਟੇ ਜਥਿਆਂ ਵਿੱਚ ਰਹਿੰਦੇ ਸਨ, ਭੁੱਖੇ ਭਾਣੇ ਰਹਿ ਕੇ ਵੀ ਛੋਲੇ ਚੱਬ ਕੇ ਪਾਣੀ ਪੀ ਕੇ ਗੁਜ਼ਾਰਾ ਕਰ ਲੈਂਦੇ ਸਨ। ਭਾਈ ਤਾਰੂ ਸਿੰਘ ਜੀ ਦੇ ਲੰਗਰ 'ਚੋਂ ਸਿੰਘ ਪ੍ਰਸ਼ਾਦਾ ਛਕਣ ਆ ਜਾਇਆ ਕਰਦੇ ਸਨ ਜੋ ਲਾਗੇ ਬੰਨੇ ਦੇ ਸਨ। ਇਹ ਨਹੀਂ ਕਿ ਉਹ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਂਦੇ ਸਨ, ਬਿਨਾਂ ਕਿਸੇ ਵਿਤਕਰੇ ਦੇ ਕੋਈ ਹਿੰਦੂ ਆ ਜਾਏ, ਬਹੁਤ ਸਾਰੇ ਮੁਸਲਮਾਨ ਵੀ ਆ ਕੇ ਰਾਹਗੀਰ ਜਾਂ ਹੋਰ ਲੋਕ ਜਿਹੜੇ ਲੋੜਵੰਦ, ਉਹ ਪ੍ਰਸ਼ਾਦਾ ਛਕਦੇ ਸਨ। ਭਾਈ ਤਾਰੂ ਸਿੰਘ ਜੀ ਦੀ ਇਲਾਕੇ ਵਿੱਚ ਬਹੁਤ ਇੱਜ਼ਤ ਬਣੀ, ਭੱਲ ਬਣੀ, ਬੜਾ ਨਾਂ ਹੋਇਆ। ਲੋਕ ਉਹਨਾਂ ਨੂੰ ਸਿਦਕਵਾਨ, ਧਰਮੀ ਨੌਜਵਾਨ ਵਜੋਂ ਪੁਕਾਰਦੇ ਸਨ।
ਬੜਾ ਇਹਤਰਾਮ ਸੀ ਉਹਨਾਂ ਦਾ ਸਮਾਜ ਵਿੱਚ। ਛੋਟੀ ਉਮਰਾਂ ਦੇ ਵਿੱਚ ਹੀ ਉਹਨਾਂ ਨੇ ਵੱਡੀਆਂ ਪੁਲਾਂਘਾਂ ਪੁੱਟੀਆਂ, ਕਿਉਂਕਿ ਜਿਹੜਾ ਵੱਡਾ ਹੋਣਾ ਹੈ ਨਾ, ਉਹ ਉਮਰ ਨਾਲ ਸੰਬੰਧ ਨਹੀਂ ਰੱਖਦਾ, ਇਹਦਾ ਸੰਬੰਧ ਕੰਮਾਂ ਨਾਲ ਹੈ ਕਿ ਕੰਮ ਤੁਸੀਂ ਕਿੱਡੇ ਵੱਡੇ ਕਰਦੇ ਹੋ। ਛੋਟੀ ਉਮਰ ਵਿੱਚ ਵੀ ਤੁਸੀਂ ਬਹੁਤ ਵੱਡੇ ਕੰਮ ਕਰ ਸਕਦੇ ਹੋ। ਤੁਹਾਡੇ ਸਾਹਮਣੇ ਮਿਸਾਲ ਹੈ ਧਰੂ ਭਗਤ ਦੀ ਤੇ ਪ੍ਰਹਿਲਾਦ ਦੀ ਤੇ ਵੀਰ ਹਕੀਕਤ ਰਾਏ ਦੀ, ਛੋਟੇ ਸਾਹਿਬਜ਼ਾਦਿਆਂ ਦੀ, ਛੋਟੀਆਂ ਜਿੰਦਾਂ ਵੱਡੇ ਸਾਕੇ ਕਰਕੇ ਗਏ ਨੇ, ਜਿਹਦੀ ਮਿਸਾਲ ਇਤਿਹਾਸ ਵਿੱਚ ਨਹੀਂ ਮਿਲਦੀ। ਉਹਨਾਂ ਦਾ ਸਾਰਾ ਜੋ ਇਤਿਹਾਸ ਸੀ, ਉਹ ਭਾਈ ਤਾਰੂ ਸਿੰਘ ਦੀ ਸ਼ਖਸੀਅਤ ਨੂੰ ਘੜਨ ਵਿੱਚ ਬਹੁਤ ਮਦਦਗਾਰ ਸਾਬਤ ਹੋਇਆ। ਤੇ ਉਸ ਵੇਲੇ ਸੂਬਾ ਲਾਹੌਰ, ਕਿਉਂਕਿ ਸੂਬਾ ਸੀ ਮੁਗਲਿਆ ਹਕੂਮਤ ਦਾ ਬਹੁਤ ਵੱਡਾ, ਪੰਜਾਬ ਦਾ ਕੇਂਦਰੀ ਸੂਬਾ, ਰਾਜਧਾਨੀ ਸੀ ਲਾਹੌਰ ਤੇ ਸੂਬੇਦਾਰ ਸੀ ਜ਼ਕਰੀਆ ਖਾਂ। ਜ਼ਕਰੀਆ ਖਾਂ ਨੇ ਕਸਮ ਖਾਧੀ ਹੋਈ ਸੀ ਕਿ ਜਿਹੜੇ ਸਿੰਘ ਜੰਗਲਾਂ ਵਿੱਚ ਲੁਕੇ ਫਿਰਦੇ ਨੇ, ਅੱਵਲ ਤਾਂ ਡਰਦੇ ਮਾਰੇ ਬਾਹਰ ਨਹੀਂ ਆਉਣਗੇ, ਨਹੀਂ ਤਾਂ ਇਹਨਾਂ ਨੂੰ ਲੱਭ ਲੱਭ ਕੇ ਮਾਰਿਆ ਜਾਵੇ, ਇਹਨਾਂ ਨੂੰ ਖਤਮ ਕਰ ਦਿੱਤਾ ਜਾਵੇ, ਇਹਨਾਂ ਦਾ ਵੀ ਨਾਸ ਕਰ ਦਿੱਤਾ ਜਾਵੇ। ਪਰ ਸਿੰਘ ਮੌਕੇ ਬੇਮੌਕੇ ਆਪਣੀ ਹੋਂਦ ਦਾ ਪ੍ਰਗਟਾਵਾ ਕਰਦੇ ਰਹਿੰਦੇ ਸਨ। ਗੁਰੀਲਾ ਵਾਰਫੇਅਰ ਜਿਹੜਾ ਸੀ, ਲੁੱਕ ਕੇ ਹਮਲਾ ਕਰਨਾ ਤੇ ਭਾਰੀ ਨੁਕਸਾਨ ਕਰਨਾ ਤੇ ਫੇਰ ਹਰਨ ਹੋ ਜਾਣਾ, ਹੱਥ ਨਹੀਂ ਆਉਣਾ। ਇਹ ਤੋਂ ਬੜਾ ਤੰਗ ਸੀ। ਉਹਨੇ ਫਿਰ ਕਸਮ ਖਾਧੀ ਹੋਈ ਸੀ। ਤੇ ਜਿਹੜੇ ਹੁੰਦੇ ਨੇ ਨਾ ਹੁਕਮਰਾਨ, ਮੈਂ ਕਈ ਵਾਰੀ ਇਹ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਕਿ ਉਹ ਕੰਨਾਂ ਦੇ ਕੱਚੇ ਹੁੰਦੇ ਸਨ ਅੱਗੇ ਰਾਜੇ ਜਿਹੜੇ। ਹੁਣ ਦੇ ਪੋਲੀਟੀਸ਼ੀਅਨ ਵੀ ਇਸ ਤਰ੍ਹਾਂ ਦੇ ਹੀ ਬਹੁਤ ਸਾਰੇ ਤੁਹਾਨੂੰ ਮਿਲ ਜਾਣਗੇ, ਜਿਹੜੇ ਬਿਨਾਂ ਕਿਸੇ ਤਹਿਕੀਕਾਤ ਦੇ ਹੁਕਮ ਸਾਦਰ ਕਰ ਦੇਣਗੇ ਕਿ ਫਲਾਨਾ ਬੰਦਾ ਐਂ ਕਹਿੰਦਾ ਜੀ, ਉਹਦਾ ਪੱਖ ਨਹੀਂ ਸੁਣਨਾ। ਇੱਕ ਤਾਂ ਜਿਹੜਾ ਸੀ ਆਪ ਜ਼ਕਰੀਆ ਖਾਂ ਦਾ ਰਵੱਈਆ ਇਹੋ ਜਿਹਾ ਸੀ ਸਿੱਖ ਵਿਰੋਧੀ, ਉਹਨੇ ਇਹ ਹਲਫ ਲਿਆ ਹੋਇਆ ਕਿ ਸਿੱਖਾਂ ਦਾ ਮਲੀਆਮੇਟ ਕਰਨਾ ਇਹਨਾਂ ਨੂੰ। ਤੇ ਦੂਸਰਾ ਇੱਕ ਸੀਗਾ ਹਰੀ ਭਗਤ ਨਿਰੰਜਨੀਆ, ਇੱਕ ਸੈਕਟ ਸੀ, ਫਿਰਕਾ ਸੀ। ਉਹ ਜੰਡਿਆਲਾ ਗੁਰੂ ਦੇ ਨੇੜੇ ਤੇੜੇ ਰਹਿੰਦਾ ਸੀ। ਉਹਦੀ ਸਿੱਖੀ ਸੇਵਕੀ ਥੋੜ੍ਹੀ ਬਹੁਤ ਚੇਲੇ ਚਾਟਕੇ ਸਨ ਤੇ ਗੁਰੂ ਘਰ ਨਾਲ ਬੜੀ ਈਰਖਾ ਰੱਖਦਾ ਸੀ। ਗੁਰੂ ਕਾਲ ਦੇ ਵੇਲੇ ਤੋਂ, ਦੂਜੀ ਪਾਤਸ਼ਾਹੀ ਦੇ ਵੇਲੇ ਤੋਂ ਹੀ ਉਹਦੇ ਸੈਕਟ ਦੇ ਲੋਕ ਜਿਹੜੇ ਸੀ, ਉਹ ਹਰਿ ਭਗਤ ਨਿਰੰਜਨੀਆ ਸਮੇਂ-ਸਮੇਂ ਤੇ ਇਹ ਹੋਰ ਬਲਦੀ ਤੇ ਤੇਲ ਪਾਉਂਦਾ ਰਹਿੰਦਾ ਸੀ, ਚੁੱਕਦਾ ਰਹਿੰਦਾ ਸੀ ਜ਼ਕਰੀਆ ਖਾਨ ਨੂੰ। ਉਹਨੇ ਬਲਦੀ ਤੇ ਤੇਲ ਪਾਇਆ। ਉਹਨੇ ਕਿਹਾ ਜੀ ਇਹ ਤਾਂ ਸਿੱਖ ਆ ਕੇ ਇਹਦੇ ਕੋਲ ਪਨਾਹ ਲੈਂਦੇ ਨੇ ਤਾਰੂ ਸਿੰਘ ਕੋਲ, ਤੇ ਇਹ ਉਹਨਾਂ ਨੂੰ ਹਰ ਤਰ੍ਹਾਂ ਦੀ ਮਦਦ ਵੀ ਦਿੰਦਾ ਪੈਸਾ ਟਕਾ ਵੀ ਸੰਗਤਾਂ ਤੋਂ ਇਕੱਤਰ ਕਰਕੇ ਦਿੰਦਾ, ਜਦ ਕਿ ਗੱਲ ਬਿਲਕੁਲ ਗਲਤ ਸੀ ਸਰਾਸਰ। ਸਿਰਫ ਲੰਗਰ ਪ੍ਰਸ਼ਾਦਾ ਛਕਾਉਂਦੇ ਸਨ, ਉਹ ਸਾਰਿਆਂ ਨੂੰ ਛਕਾਉਂਦੇ ਸਨ। ਆਏ ਗਏ ਦੀ ਟਹਿਲ ਪਾਣੀ ਜਿਹੜੀ ਸੀ ਉਹ ਉਹਨਾਂ ਦੀ ਜ਼ਿੰਦਗੀ ਦਾ ਇੱਕ ਨਿੱਤਾ ਪ੍ਰਤੀ ਦਾ ਕਰਮ ਸੀ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਪੈਸਨ ਪਾਈਏ, ਇਸ ਤੁਕ 'ਤੇ ਅਮਲ ਕਰਦੇ ਸਨ ਪੂਰੀ ਤਰ੍ਹਾਂ ਸਾਬਤ ਕਦਮੀ ਨਾਲ। ਅਤੇ ਅਜਿਹੇ ਸ਼ਖਸ ਦੀ ਤਾਂ ਸਗੋਂ ਪੂਜਾ ਕਰਨੀ ਚਾਹੀਦੀ ਆ, ਉਹਦੀ ਉਸਤਤ ਕਰਨੀ ਚਾਹੀਦੀ ਹੈ, ਪਰ ਉਹਦੇ ਉਲਟ ਚੱਲਦਾ ਸੀ, ਕਿਉਂਕਿ ਜਿਹੜੇ ਮਨਮੁਖ ਨੇ, ਜਿਹੜੇ ਦੁਸ਼ਟ ਨੇ, ਉਹ ਆਪਣੀ ਜਿਹੜੀ ਮਾੜੀ ਸੋਚ ਆ ਉਹਨੂੰ ਤਿਆਗਦੇ ਨਹੀਂ, ਉਹ ਈਰਖਾ ਦੀ ਅੱਗ ਵਿੱਚ ਸੜਦੇ ਨੇ। ਈਰਖਾ ਦੇ ਅਤੇ ਸਾੜੇ ਦੇ ਮਾਰੇ ਹੋਏ ਨਿਰੰਜਨੀਆ ਭਗਤ ਨੇ ਬਲਦੀ 'ਤੇ ਤੇਲ ਪਾਇਆ ਅਤੇ ਉਹਨੂੰ ਹੋਰ ਚੁੱਕਿਆ ਕਿ ਇਹਦੇ ਤੋਂ ਖਤਰਾ ਹੈ, ਇਹ ਸਿੱਖਾਂ ਦਾ ਕੇਂਦਰੀ ਸਥਾਨ ਬਣਦਾ ਜਾਂਦਾ, ਕਿਸੇ ਦਿਨ ਇੱਥੋਂ ਇਕੱਠੇ ਹੋ ਕੇ ਹੱਲਾ ਹੀ ਨਾ ਬੋਲ ਦੇਣ। ਅਤੇ ਇਸ ਕਰਕੇ ਭਾਈ ਤਾਰੂ ਸਿੰਘ ਦੀਆਂ ਸਰਗਰਮੀਆਂ ਨੂੰ ਲਗਾਮ ਲਾਈ ਜਾਵੇ। ਹੁਣ ਸਰਗਰਮੀਆਂ ਤਾਂ ਇਹੋ ਸਨ ਜਿਹੜੀਆਂ ਧਾਰਮਿਕ ਅਤੇ ਸੇਵਾ ਦੀਆਂ ਅਤੇ ਸਿਮਰਨ ਦੀਆਂ, ਹੋਰ ਕੋਈ ਜੰਗੀ ਤਾਂ ਕੰਮ ਹੋਰ ਨਹੀਂ ਸੀ ਰਿਹਾ ਉੱਥੇ। ਪਰ ਜ਼ਕਰੀਆ ਖਾਨ ਨੇ ਹੁਕਮ ਸਾਦਰ ਕਰ ਦਿੱਤਾ ਕਿ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਪੇਸ਼ ਕੀਤਾ ਜਾਵੇ ਮੇਰੇ ਕੋਲ ਲਾਹੌਰ। ਅਤੇ ਬਿਨਾਂ ਕਿਸੇ ਵਿਚਾਰ ਕੀਤੇ ਗਏ ਇਹ ਫੈਸਲਾ ਲਿਆ ਗਿਆ। ਕੋਈ ਇਨਸਾਨੀਅਤ ਦਾ ਤਕਾਜ਼ਾ ਉਹਨੂੰ ਸਾਹਮਣੇ ਨਹੀਂ ਰੱਖਿਆ ਗਿਆ, ਅਣਮਨੁੱਖੀ ਹੁਕਮ ਸੀ। ਅਤੇ ਜਿਹੜੇ ਚਾਕਰ ਨੇ ਉਹਨਾਂ ਦਾ ਕੰਮ ਹੀ ਹੁਕਮ ਮੰਨਣਾ, ਹੁਕਮ ਬਜਾਉਣਾ, ਉਹ ਟਾਲ ਨਹੀਂ ਸਕਦੇ। ਫੌਜੀ ਦਸਤਾ ਆ ਗਿਆ ਪਿੰਡ ਪੂਹਲੇ, ਅਤੇ ਪਿੰਡ ਪੂਹਲੇ ਤੋਂ ਗੱਭਰੂ ਭਾਈ ਤਾਰੂ ਸਿੰਘ ਨੂੰ ਜਦੋਂ ਗ੍ਰਿਫਤਾਰ ਕਰਨ ਲੱਗੇ ਤਾਂ ਬਹੁਤ ਵੱਡੀ ਗਿਣਤੀ ਵਿੱਚ ਕਹਿੰਦੇ ਲੋਕ, ਉਹਨਾਂ ਦੀ ਇੱਕ ਭੈਣ ਵੀ ਸੀ, ਉਹਦਾ ਵੀ ਜ਼ਿਕਰ ਕਰਦਾ ਬਾਅਦ ਵਿੱਚ। ਭੈਣ ਅਤੇ ਭਰਾ ਦੋਵੇਂ ਸਨ ਆਪਣੇ ਮਾਤਾ ਪਿਤਾ ਦੀ ਔਲਾਦ। ਉਹਨਾਂ ਨੇ ਬਹੁਤ ਸਾਰੇ ਤੱਥ ਸਾਹਮਣੇ ਰੱਖੇ ਕਿ ਇਹ ਤਾਂ ਸੇਵਾ ਸਿਮਰਨ ਕਰਦੇ ਨੇ, ਇਹ ਕੋਈ ਕਿਸੇ ਨੂੰ ਪਨਾਹ ਨਹੀਂ ਦਿੰਦੇ, ਇਹਨਾਂ ਦਾ ਕੋਈ ਕਸੂਰ ਨਹੀਂ, ਇਹਨਾਂ ਦੀ ਇੱਜ਼ਤ ਬੜੀ ਹੈ। ਤੁਸੀਂ ਮੁਸਲਮਾਨਾਂ ਨੂੰ ਪੁੱਛ ਕੇ ਦੇਖੋ ਇਲਾਕੇ ਦਿਆਂ ਨੂੰ, ਉਹਨਾਂ ਨੇ ਵੀ ਕਿਹਾ ਇਹ ਬਹੁਤ ਭਲੇ ਪੁਰਸ਼ ਨੇ। ਹਿੰਦੂਆਂ ਨੇ ਵੀ ਕਿਹਾ, ਸਿੱਖਾਂ ਨੇ ਤਾਂ ਕਹਿਣਾ ਹੀ ਸੀ, ਪਰ ਨਾ ਮਾਤਾ ਪਿਤਾ ਦੀ, ਨਾ ਹਿੰਦੂਆਂ ਦੀ, ਨਾ ਸਿੱਖਾਂ ਦੀ, ਨਾ ਮੁਸਲਮਾਨਾਂ ਦੀ ਕਿਸੇ ਦੀ ਗੱਲ ਨਹੀਂ ਮੰਨੀ। ਉਹ ਬਜ਼ਿੱਦ ਸਨ, ਉਹ ਕਹਿੰਦੇ ਸਾਨੂੰ ਹੁਕਮ ਹੈ ਉੱਥੋਂ ਕਿ ਉਹਨੂੰ ਫੜ ਕੇ ਲਿਆਉਣਾ ਹਰ ਹਾਲਤ ਵਿੱਚ। ਉਹ ਲਿਹਾਜ਼ਾ ਸਾਰਿਆਂ ਦੇ ਕਹਿਣ ਦੇ ਬਾਵਜੂਦ ਗੱਭਰੂ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਜਾਇਆ ਗਿਆ। ਜਿਵੇਂ ਕਿ ਹੁੰਦਾ ਹੀ ਆਇਆ, ਪੇਸ਼ੀ ਹੋਈ, ਪੇਸ਼ੀ ਤਾਂ ਹੋਣੀ ਸੀ। ਜਦੋਂ ਪੇਸ਼ ਕੀਤਾ ਜ਼ਕਰੀਆ ਖਾਨ ਸੂਬੇਦਾਰ ਦੇ ਸਾਹਮਣੇ ਤੇ ਉਹਨਾਂ ਨੇ ਫਤਿਹ ਗਜਾਈ ਜਾ ਕੇ, ਤੇ ਉਹ ਗੁੱਸੇ ਵਿੱਚ ਹੋਰ ਕ੍ਰੋਧਿਤ ਹੋ ਕੇ ਕਹਿਣ ਲੱਗਾ ਕਿ ਇੱਥੇ ਤੁਹਾਡਾ ਰਾਜ ਨਹੀਂ, ਇੱਥੇ ਮੇਰਾ ਰਾਜ ਹੈ। ਉਹ ਕਹਿੰਦੇ ਰਾਜ ਤਾਂ ਅਕਾਲ ਪੁਰਖ ਦਾ ਹੈ, ਰਾਜ ਅਟਲ ਉਸ ਰੱਬ ਦਾ, ਉਸ ਖੁਦਾਵੰਦ ਕਰੀਮ ਦਾ, ਜੇ ਕਿਸੇ ਨਾਂ ਨਾਲ ਯਾਦ ਕਰ ਲਓ, ਉਹਦਾ ਰਾਜ ਅਟਲ ਹੈ। ਇਹ ਤਾਂ ਚਾਰ ਦਿਨਾਂ ਦੇ ਰਾਜੇ ਨੇ। ਉਹਨਾਂ ਨੇ ਤੁਕ ਉੱਥੇ ਸੁਣਾਈ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਇਹ ਰਾਜੇ ਤਾਂ ਚਾਰ ਦਿਨਾਂ ਦੇ ਰਾਜੇ ਨੇ, ਅਸਲ ਅਟਲ ਰਾਜ ਤਾਂ ਅਕਾਲ ਪੁਰਖ ਦਾ, ਰੱਬ ਦਾ, ਰੱਬੁਲ ਆਲਮੀਨ ਦਾ, ਖੁਦਾਵੰਦ ਕਰੀਮ ਦਾ ਹੈ, ਪਰਵਰਦੀਗਾਰ ਰਹਿਮਤ ਦਾ ਖਜ਼ਾਨਾ ਜਿਹੜਾ ਸਾਰੀ ਦੁਨੀਆ ਨੂੰ ਰੋਜ਼ੀ ਦਿੰਦਾ ਔਰ ਸਾਰਿਆਂ ਦੀ ਪ੍ਰਤੀਪਾਲਣਾ ਕਰਦਾ। ਉਹਦੇ ਅਸਰ ਕੀ ਹੋਣਾ ਸੀ? ਜ਼ਾਲਮ 'ਤੇ ਅਸਰ ਨਹੀਂ ਹੁੰਦਾ। ਜਿਵੇਂ ਪੱਥਰ ਦੇ ਉੱਤੇ ਜਿੰਨਾ ਮਰਜ਼ੀ ਪਾਣੀ ਪਾਈ ਜਾਓ, ਉਹ 'ਤੇ ਕੋਈ ਅਸਰ ਨਹੀਂ ਹੁੰਦਾ। ਇਸ ਤਰ੍ਹਾਂ ਜ਼ਾਲਮ ਜਿਹੜੀਆਂ ਰੂਹਾਂ ਨੇ, ਉਹਨਾਂ ਨੂੰ ਕੋਈ ਦਲੀਲ ਜਿਹੜੀ ਚੰਗੀ ਵੀ ਦਿਓ, ਉਹ ਵੀ ਕਾਟ ਨਹੀਂ ਕਰਦੀ ਉਹਨਾਂ 'ਤੇ। ਉਹਨੇ ਇੱਕ ਸ਼ਰਤ ਰੱਖੀ ਜੋ ਆਮ ਰੱਖਦੇ ਆਏ ਨੇ ਕਿ ਤੁਹਾਡੀ ਇੱਕ ਤਰ੍ਹਾਂ ਨਾਲ ਜਾਨ ਬਚ ਸਕਦੀ ਹੈ, ਜਾਂ ਤਾਂ ਤੁਸੀਂ ਇਸਲਾਮ ਕਬੂਲ ਕਰੋ ਤੇ ਜਾਂ ਫਿਰ ਮਰਨ ਲਈ ਤਿਆਰ ਹੋ ਜਾਓ। ਉਹਨਾਂ ਨੇ ਕਿਹਾ ਕਿ ਮੈਂ ਆਪਣੀ ਜਾਨ ਵਾਰਨ ਲਈ ਤਿਆਰ ਹਾਂ, ਸਿੱਖੀ ਸਿਦਕ ਭਰੋਸਾ ਮੇਰਾ ਕੇਸਾਂ ਸਵਾਸਾਂ ਨਾਲ ਨਿਭ ਜਾਏ, ਇਹੋ ਮੇਰੀ ਗੁਰੂ ਸਾਹਿਬ ਦੇ ਸਾਹਮਣੇ ਅਰਦਾਸ ਹੈ ਔਰ ਇਹੋ ਮੇਰਾ ਅੰਤਮ ਲਕਸ਼ ਹੈ। ਮੌਤ ਸਾਹਮਣੇ ਦਿਖਾਈ ਦਿੰਦੀ ਸੀ, ਕੋਈ ਹੋਰ ਹੁੰਦਾ ਤਾਂ ਡੋਲ ਜਾਂਦਾ, ਪਰ ਇਸ ਜਿਹੇ ਵਿਅਕਤੀ ਜਿਹੜੇ ਨੇ ਉਹ ਡੋਲਦੇ ਨਹੀਂ, ਉਹ ਨਿਰਭੈ ਅਵਸਥਾ 'ਚ ਵਿਚਰਦੇ ਨੇ। ਉਹ ਸਦਾ ਅਨੰਤ ਹੈ, ਨਹੀਂ ਵਿਯੋਗ। ਉਹਨਾਂ ਲਈ ਜਿਹੋ ਜਿਹਾ ਸੋਨਾ ਉਹੋ ਜਿਹੀ ਮਿੱਟੀ ਹੈ, ਜਿਹੋ ਜਿਹਾ ਦੁੱਖ ਹੈ ਉਹੋ ਜਿਹਾ ਸੁੱਖ ਹੈ, ਜਿਹੋ ਜਿਹੀ ਕੋਈ ਹੋਰ ਚੰਗੀ ਅਵਸਥਾ ਹੈ ਉਹੋ ਜਿਹੀ ਕੋਈ ਮਾੜੇ ਹਾਲਾਤ ਨੇ, ਉਹ ਵੀ ਉਹਦੇ ਵਿੱਚ ਆਪਣਾ ਜੋ ਮਿਸ਼ਨ ਆ ਉਹਨੂੰ ਪੂਰਾ ਕਰਨ ਲਈ ਬਿਲਕੁਲ ਤਤਪਰ ਰਹਿੰਦੇ ਨੇ, ਥਿੜਕਦੇ ਨਹੀਂ, ਕਦਮਾਂ ਵਿੱਚ ਕੋਈ ਲਗਜ਼ਿਸ਼ ਪੈਦਾ ਨਹੀਂ ਹੁੰਦੀ ਉਹਨਾਂ ਦੇ। ਇਸ ਤਰ੍ਹਾਂ ਉਹਨਾਂ ਨੇ ਠੋਕ ਕੇ ਜਵਾਬ ਦਿੱਤਾ ਕਿ ਅਸੀਂ ਬਿਲਕੁਲ ਆਪਣਾ ਮਜ਼ਹਬ, ਆਪਣਾ ਧਰਮ ਜਿਹੜਾ ਉਹ ਤਿਆਗਣ ਲਈ ਤਿਆਰ ਨਹੀਂ, ਤੁਸੀਂ ਜੋ ਕਰਨਾ ਉਹ ਕਰੋ, ਉਹ ਤੁਹਾਡੀ ਮਰਜ਼ੀ ਹੈ, ਜਿਵੇਂ ਤੁਹਾਡੀ ਆਤਮਾ ਕਹਿੰਦੀ ਹੈ। ਤਾਂ ਦੁਸ਼ਟ ਆਤਮਾ ਸੀ, ਉਹਨੇ ਕਿਹਾ ਫਿਰ ਮਰਨ ਲਈ ਤਿਆਰ ਹੋ ਜਾਓ। ਕਹਿੰਦੇ ਬਿਲਕੁਲ ਤਿਆਰ ਹਾਂ। ਉਹਨਾਂ ਨੇ ਕਿਹਾ ਫਿਰ ਦੇਖੋ ਕਿੱਡਾ ਜ਼ਾਲਮ ਨੇ ਕਿੱਡਾ ਹੁਕਮ ਦਿੱਤਾ, ਅਤ ਜ਼ੁਲਮੀ ਹੁਕਮ। ਉਹਨੇ ਕਿਹਾ ਜੱਲਾਦ ਨੂੰ ਕਿ ਤਾਰੂ ਸਿੰਘ ਦੀਆਂ ਕੁੱਲਾਂ ਵੀ ਯਾਦ ਰੱਖਣਗੀਆਂ ਇਸ ਸਜ਼ਾ ਨੂੰ, ਐਸੀ ਇਬਰਤਨਾਕ ਸਜ਼ਾ ਦਿਓ। ਮੇਰਾ ਹੁਕਮ ਇਹ ਹੈ, ਜ਼ਕਰੀਆ ਖਾਨ ਨੇ ਕਿਹਾ ਕਿ ਇਹਨਾਂ ਦੇ ਕੇਸਾਂ ਸਮੇਤ ਇਹਨਾਂ ਦੀ ਜਿਹੜੀ ਸਿਰ ਦੀ ਖਰੜੀ ਹੈ, ਚਮੜੀ ਹੈ, ਉਹ ਉਤਾਰ ਦਿੱਤੀ ਜਾਵੇ, ਯਾਨੀ ਰੰਬੀ ਨਾਲ ਖੋਪਰੀ ਇਹਨਾਂ ਦੀ ਲਾਹ ਦਿੱਤੀ ਜਾਵੇ, ਖੋਪਰੀ ਤੋਂ ਇਹਨਾਂ ਦੇ ਕੇਸ ਵੱਖ ਕਰ ਦਿੱਤੇ ਜਾਣ।
ਤੇ ਕਹਿੰਦੇ ਨੇ ਜਲਾਦ ਨੇ ਤਾਂ ਫਿਰ ਮੰਨਣਾ ਹੀ ਸੀ ਹੁਕਮ। ਜਲਾਦ ਨੇ ਉਸ ਹੁਕਮ ਤੇ ਅਮਲ ਕੀਤਾ ਤੇ ਉਹਨੇ ਫਿਰ ਰੰਬੀ ਨਾਲ ਖੋਪੜੀ ਲਾਹੁਣੀ ਸ਼ੁਰੂ ਕਰ ਦਿੱਤੀ ਸਮੇਤ ਕੇਸਾਂ। ਜਦੋਂ ਖੋਪੜੀ ਅਲੱਗ ਹੋ ਗਈ ਤੇ ਭਾਈ ਤਾਰੂ ਸਿੰਘ ਜੀ ਫਿਰ ਵੀ ਬਾਣੀ ਦਾ ਜਾਪ ਕਰਦੇ ਰਹੇ, ਗੁਰੂ ਚਰਨਾਂ ਨਾਲ ਜੁੜੇ ਰਹੇ। ਚੁਭ ਰਹੀ ਸੁਰਤ ਪ੍ਰਭ ਚਰਨਨ ਮੈਂ, ਹੁਣ ਜਿਹੜੀ ਸੁਰਤ ਸੀ ਉਹ ਅਕਾਲ ਪੁਰਖ ਦੇ ਚਰਨਾਂ ਨਾਲ ਜੁੜੀ ਰਹੀ ਤੇ ਉਹ ਵਿਚਲਿਤ ਨਹੀਂ ਹੋਏ, ਉਹ ਭੋਰਾ ਵੀ ਡੋਲੇ ਨਹੀਂ, ਉਹ ਅਡੋਲ ਅਵਸਥਾ ਵਿੱਚ ਰਹੇ। ਕਿਉਂਕਿ ਜਿਹੜੇ ਇਸ ਮਾਰਗ ਦੇ ਪਾਂਧੀ ਨੇ ਉਹ ਤਾਂ ਇੱਕ ਪੁਰਾਣੀ ਧਾਰਨਾ ਤੇ ਸ਼ਬਦ ਬਜ਼ੁਰਗ ਪੜ੍ਹਦੇ ਹੁੰਦੇ ਸਨ, ਸੀਸ ਧਰ ਕੇ ਤਲੀ ਦੇ ਉੱਤੇ ਆ ਜਾ ਜੇ ਲੰਘੜਾ ਤੂੰ ਪ੍ਰੇਮ ਦੀ ਗਲੀ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਤੇ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ ਸਿਰ ਦੀਜੇ ਕਾਣ ਨਾ ਕੀਜੇ। ਇਹਨੂੰ ਕੋਈ ਇਸ ਤਰ੍ਹਾਂ ਵੀ ਪੜ੍ਹਦੇ ਨੇ, ਜਬ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਤੇ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੇ ਸਿਰ ਦੀਜੇ ਕਾਣ ਨਾ ਕੀਜੇ। ਸਤਿਗੁਰ ਆਗੇ ਸੀਸ ਭੇਟ ਦਿਓ। ਉਹ ਕਹਿੰਦੇ ਨੇ ਸੀਸ ਸਤਿਗੁਰ ਦਾ ਹੈ, ਸਾਡਾ ਨਹੀਂ। ਸੀਸ ਦਾ ਮਤਲਬ ਮੱਤ ਵੀ ਤੇ ਇਹ ਜਿਹੜਾ ਸਿਰ ਹੈ, ਇਹ ਜਿਹੜਾ ਜਿਸਮ ਹੈ, ਇਹ ਵੀ ਗੁਰੂ ਦਾ ਦਿੱਤਾ ਹੋਇਆ ਤੇ ਜਿਹਦਾ ਦਿੱਤਾ ਹੋਇਆ ਉਹਦੀ ਅਰਪਣ ਕਰ ਰਹੇ ਹਾਂ। ਇਸ ਤਰ੍ਹਾਂ ਭਾਈ ਤਾਰੂ ਸਿੰਘ ਦੀ ਖੋਪਰੀ ਲਾਹੀ ਗਈ ਤੇ ਭਾਈ ਤਾਰੂ ਸਿੰਘ ਜੀ ਫਿਰ ਇੱਕ ਅਜੀਬ ਕਰਿਸ਼ਮਾ ਹੋਇਆ, ਸਾਰੀ ਦੁਨੀਆ ਨੇ ਵੇਖਿਆ। ਜ਼ੁਲਮੀ ਨੂੰ ਉਹ ਸਜ਼ਾ ਮਿਲੀ ਜਿਹੜੀ ਨਾਲ ਹੀ ਇਤਿਹਾਸ ਦੇ ਪੰਨਿਆਂ 'ਚ ਦਰਜ ਹੈ। ਉਹਦਾ ਜਦੋਂ ਭਾਈ ਤਾਰੂ ਸਿੰਘ ਜੀ ਦੀ ਖੋਪਰੀ ਲਾਹੀ ਗਈ, ਜ਼ਾਲਮ ਜਲਾਦ ਨੇ ਲਾਹੀ ਉਹਦੇ ਹੁਕਮ ਦੇ ਅਧੀਨ, ਉਦੋਂ ਹੀ ਉਹਦਾ ਕਿਹਦਾ ਜ਼ਕਰੀਆ ਖਾਂ ਦਾ ਪਿਸ਼ਾਬ ਬੰਦ ਹੋ ਗਿਆ, ਪਿਸ਼ਾਬ ਆਉਣਾ ਬੰਦ ਹੋ ਗਿਆ। ਬੜੇ ਹਕੀਮ ਸੱਦੇ, ਬੜੇ ਵੈਦ ਸੱਦੇ, ਬੜੇ ਇਲਾਜ ਕਰਨ ਵਾਲੇ ਸੱਦੇ, ਟੂਣੇ ਟਾਮਣ ਵਾਲੇ ਸੱਦੇ, ਫਕੀਰ ਸੱਦੇ, ਦੁਆਵਾਂ ਕਰਵਾਈਆਂ ਤੇ ਨਿਆਜ਼ਾਂ ਸੁੱਖੀਆਂ, ਇਲਾਜ ਕਰਵਾਇਆ, ਭੋਰਾ ਵੀ ਆਰਾਮ ਨਹੀਂ ਆਇਆ। ਤੇ ਪਿਸ਼ਾਬ ਬੰਦ ਹੋ ਜਾਏ ਤੇ ਬੰਦੇ ਦੀ ਕੀ ਹਾਲਤ ਹੁੰਦੀ ਹੈ? ਜਿਉਂ ਪੱਕਾ ਰੋਗੀ ਵਿਲਲਾਏ, ਫਿਰ ਲੱਗਾ ਅੜਾਟ ਪਾਉਣ, ਅੜਾਟ ਹੀ ਲਫ਼ਜ਼ ਵਰਤਾਂਗੇ, ਦੁਹਾਈ ਪਾਉਣ ਲੱਗਾ। ਤੇ ਕਿਸੇ ਨੇ ਦੱਸਿਆ ਵੀ ਤੂੰ ਬਹੁਤ ਜ਼ੁਲਮ ਦੀ ਇੰਤਹਾ ਵਾਲਾ ਕੰਮ ਕੀਤਾ, ਇਹਦਾ ਤੈਨੂੰ ਪਸ਼ਚਾਤਾਪ ਕਰਨਾ ਪਵੇਗਾ, ਤਾਂ ਤੇਰੀ ਕੋਈ ਬੰਦ ਖਲਾਸੀ ਹੋ ਸਕਦੀ ਹੈ। ਕਿਸੇ ਨੇ ਸਲਾਹ ਦਿੱਤੀ ਤੇ ਉਹਨੇ ਭਾਈ ਸੁਬੇਗ ਸਿੰਘ ਜੀ, ਜੋ ਸਿੱਖ ਫੌਜਾਂ ਦੇ ਇੱਕ ਰੁਕਨ ਸਨ, ਉਹਨਾਂ ਦੇ ਨਾਲ ਸੰਪਰਕ ਕਿਸੇ ਰਾਹੀਂ ਕੀਤਾ, ਅਹਿਲਕਾਰ ਰਾਹੀਂ, ਤੇ ਉਹਨਾਂ ਨੂੰ ਇਹ ਬੇਨਤੀ ਕੀਤੀ। ਉਸ ਵੇਲੇ ਫਿਰ ਬੇਨਤੀ ਤੇ ਆ ਗਿਆ ਕਿ ਭਾਈ ਤਾਰੂ ਸਿੰਘ ਜੀ ਨੂੰ ਕਹੋ ਮੈਨੂੰ ਮੁਆਫ ਕਰਨ, ਮੈਂ ਉਹਨਾਂ ਤੋਂ ਮੁਆਫੀ ਮੰਗਦਾ ਗਿੜਗੜਾ ਕੇ। ਤੇ ਉਹਨੇ ਭਾਈ ਸੁਬੇਗ ਸਿੰਘ ਨੇ ਕਿਹਾ ਕਿ ਭਾਈ ਤਾਰੂ ਸਿੰਘ ਜੀ ਤੈਨੂੰ ਮੁਆਫ ਤਾਂ ਕਰ ਦੇਣਗੇ, ਪਰ ਤੇਰੇ ਸਿਰ ਵਿੱਚ ਜੁੱਤੀਆਂ ਵੱਜਣਗੀਆਂ ਭਾਈ ਤਾਰੂ ਸਿੰਘ ਜੀ ਦੇ ਚਰਨਾਂ ਵਿੱਚ ਜਿਹੜੀਆਂ ਪਾਈਆਂ ਹੋਈਆਂ ਨੇ ਮੌਜੇ। ਜਿਵੇਂ ਜਿਵੇਂ ਤੇਰੇ ਸਿਰ 'ਚ ਜੁੱਤੀਆਂ ਠਾਹ ਠਾਹ ਕਰਕੇ ਵੱਜਣਗੀਆਂ, ਉਵੇਂ ਉਵੇਂ ਤੇਰਾ ਰੋਗ ਦੂਰ ਹੋਵੇਗਾ। ਤੇ ਉਹ ਕਹਿੰਦੇ ਨੇ ਕਈ ਦਿਨ ਇਸੇ ਤਰ੍ਹਾਂ ਉਹਦੇ ਜੁੱਤੀਆਂ ਵੱਜਦੀਆਂ ਰਹੀਆਂ ਭਾਈ ਤਾਰੂ ਸਿੰਘ ਮਹਾਨ ਸ਼ਹੀਦ ਦੀਆਂ, ਉਸ ਮਹਾਨ ਕਰਮਯੋਗੀ ਦੀਆਂ, ਉਸ ਮਹਾਨ ਗੁਰੂ ਕੇ ਲਾਲ ਦੀਆਂ, ਉਸ ਬਖਸ਼ੀ ਹੋਈ ਰੂਹ ਦੀਆਂ, ਉਸ ਅਕਾਲ ਪੁਰਖ ਨਾਲ ਅਭੇਦ ਹੋਏ ਮਹਾਨ ਗੁਰਸਿੱਖ ਦੀਆਂ। ਜਿਵੇਂ ਜਿਵੇਂ ਜੁੱਤੀਆਂ ਵੱਜਦੀਆਂ ਰਹੀਆਂ, ਉਹਨੂੰ ਆਰਾਮ ਆਉਂਦਾ ਗਿਆ। ਅਖੀਰ ਉਹਦਾ ਬੰਨ੍ਹ ਟੁੱਟ ਗਿਆ, ਉਹਨੂੰ ਉਧਰ ਮੁਕੰਮਲ ਆਰਾਮ ਆ ਗਿਆ ਤੇ ਉਧਰ ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਕੈ ਗਗਨ ਪਾਏ ਵਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਇਸ ਤੁਕ ਦੇ ਮੁਤਾਬਕ ਸੂਰਜ ਕਿਰਨ ਮੇਲੀ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਜਿਵੇਂ ਪਾਣੀ ਵਿੱਚ ਮਿਲ ਕੇ ਪਾਣੀ ਪਾਣੀ ਦੇ ਰੂਪ ਹੋ ਜਾਂਦਾ ਹੈ, ਜਿਵੇਂ ਸੂਰਜ ਦੀ ਕਿਰਨ ਸੂਰਜ ਵਿੱਚ ਮਿਲ ਕੇ ਸੂਰਜ ਦਾ ਰੂਪ ਹੋ ਜਾਂਦੀ ਹੈ, ਜਿਵੇਂ ਹਵਾ ਦਾ ਬੁੱਲਾ ਹਵਾ ਵਿੱਚ ਮਿਲ ਕੇ ਹਵਾ ਦਾ ਰੂਪ ਹੋ ਜਾਂਦਾ ਹੈ, ਇਸੇ ਤਰ੍ਹਾਂ ਭਾਈ ਤਾਰੂ ਸਿੰਘ ਜੀ ਦੀ ਰੂਹ ਪਰਵਾਜ਼ ਕਰ ਗਈ ਤੇ ਅਕਾਲ ਪੁਰਖ ਦੇ ਦਸਮ ਪਾਤਸ਼ਾਹ ਦੇ ਚਰਨਾਂ ਵਿੱਚ ਸਿੱਖੀ ਸਿਦਕ ਭਰੋਸਾ ਕੇਸਾਂ ਸਵਾਸਾਂ ਨਾਲ ਨਿਭਾ ਕੇ ਉਹ ਰੂਹ ਬਿਰਾਜਮਾਨ ਹੋ ਗਈ, ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾ ਟਿਕੀ। ਇਹ ਹੈ ਮਹਾਨ ਕੁਰਬਾਨੀ। ਅੱਜ ਹੁਣ ਸਬਕ ਕੀ ਸਾਨੂੰ ਸਿੱਖਣਾ ਚਾਹੀਦਾ। ਆਪਾਂ ਅਰਦਾਸ ਵਿੱਚ ਕਹਿੰਦੇ ਹਾਂ, ਜਿਨ੍ਹਾਂ ਨੇ ਸਿੱਖੀ ਸਿਦਕ ਭਰੋਸਾ ਕੇਸਾਂ ਸਵਾਸਾਂ ਸੰਗ ਨਿਭਾਇਆ। ਅੱਜ ਕੌਮ ਦੀ ਹਾਲਤ ਵੇਖੋ, ਮਾਂ ਬਾਪ ਜਿਹੜੇ ਨੇ ਉਹ ਬਹੁਤ ਕਸੂਰਵਾਰ ਨੇ। ਬੱਚੇ ਛੋਟੀ ਅਵਸਥਾ ਦੇ ਜਿਹੜੇ ਬੱਚੇ ਨੇ, ਉਹ ਜਦੋਂ ਸਿਰ ਦਾ ਮੁੰਡਨ ਕਰਦੇ ਆ, ਕੇਸ ਕਟਾਉਂਦੇ ਨੇ, ਉਹਨਾਂ ਦੇ ਮਾਂ ਬਾਪ ਲੈ ਕੇ ਜਾਂਦੇ ਨੇ, ਬੱਚਾ ਤਾਂ ਬਹੁਤ ਹੁੰਦਾ। ਸੋਚਣ ਵਾਲਾ ਸਵਾਲ ਹੈ, 100 ਸਵਾਲ ਦਾ ਇੱਕ ਸਵਾਲ ਜਿਹੜਾ ਹਵਾ 'ਚ ਲਟਕਦਾ, ਸਾਡੇ ਤੋਂ ਜਵਾਬ ਮੰਗਦਾ। ਆਉਣ ਵਾਲੀ ਨਸਲਾਂ ਸਾਨੂੰ ਮਾਫ ਨਹੀਂ ਕਰਨਗੀਆਂ ਕਿ ਮਾਂ ਬਾਪ ਨੇ ਕੀ ਸਿੱਖਿਆ ਦਿੱਤੀ ਹੈ ਬੱਚਿਆਂ ਨੂੰ, ਕੀ ਸਿੱਖੀ ਸਿਦਕ ਭਰੋਸਾ ਕੇਸਾਂ ਸਵਾਸਾਂ ਨਿਭਾਉਣ ਦਾ ਉਹਨਾਂ ਨੂੰ। ਜਦੋਂ ਬੱਚਾ ਜਵਾਨ ਹੋ ਜਾਂਦਾ, ਉਦੋਂ ਤੋਂ ਉਹਦੀ ਆਪਣੀ ਮਰਜ਼ੀ ਹੈ, ਜੇ ਉਹਨੂੰ ਇਤਿਹਾਸ ਦਾ ਪਤਾ ਹੈ ਤੇ ਉਹ ਆਪਣੇ ਇਤਿਹਾਸ 'ਤੇ ਮਾਣ ਕਰੇਗਾ, ਤੇ ਜੇ ਉਹ ਗਾਫਲ ਹੈ, ਜੇ ਮਾਂ ਬਾਪ ਨੇ ਨਹੀਂ ਸਮਝਾਇਆ, ਜੇ ਮਾਂ ਬਾਪ ਨੂੰ ਖੁਦ ਨਹੀਂ ਪਤਾ। ਇਸ ਕਰਕੇ ਅੱਜ ਦੇ ਦਿਨ ਭਾਈ ਤਾਰੂ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਇਹ ਹੋਵੇਗੀ ਕਿ ਨਿਰੇ ਗੁਰਪੁਰਬ ਮਨਾ ਲੈਣੇ, ਉਹਨਾਂ ਦੇ ਸ਼ਹੀਦੀ ਦਿਹਾੜੇ ਮਨਾ ਲੈਣੇ, ਢਾਡੀ ਜਥਿਆਂ ਤੋਂ ਵਾਰਾਂ ਸੁਣ ਲੈਣੀਆਂ, ਕਥਾਵਾਂ ਸੁਣ ਲੈਣੀਆਂ, ਇਹ ਹੀ ਕਾਫੀ ਨਹੀਂ, ਬਲਕਿ ਇਹ ਪ੍ਰਣ ਕਰਨਾ ਤੇ ਉਸ 'ਤੇ ਅਮਲ ਕਰਨਾ ਕਿ ਸਭ ਤੋਂ ਪਹਿਲਾਂ ਮਾਂ ਬਾਪ, ਘਰ ਦੇ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜਨ। ਭਾਈ ਤਾਰੂ ਸਿੰਘ, ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਤੇ ਹੋਰਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ, ਛੋਟੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ, ਉਹਨਾਂ ਦੇ ਬਾਰੇ ਜਾਣਕਾਰੀ ਦੇਣ, ਕਿਉਂਕਿ ਚੈਰਿਟੀ ਬਿਗਨਸ ਐਟ ਹੋਮ, ਇਹ ਘਰੋਂ ਹੀ ਗੱਲ ਚੱਲਦੀ ਹੈ। ਜੇ ਘਰੋਂ ਹੀ ਗੱਲ ਚੱਲੇਗੀ ਫਿਰ ਸਿੱਖੀ ਬਚ ਸਕਦੀ ਆ, ਨਹੀਂ ਤਾਂ ਚਾਰੇ ਪਾਸਿਓਂ ਜੋ ਪਤਿਤ ਪੁਣੇ ਦੀ ਇੱਕ ਕਾਲੀ ਬੋੜੀ ਹਨੇਰੀ, ਸ਼ੂਕਦੀ ਹੋਈ ਹਨੇਰੀ ਨੇ ਸਿੱਖ ਪੰਥ ਨੂੰ ਘੇਰਿਆ ਹੋਇਆ ਹੈ। ਸਿੱਖ ਪੰਥ ਦੀ ਹੋਂਦ ਖਤਰੇ ਵਿੱਚ ਹੈ, ਪਰ ਗੁਰੂ ਕਿਰਪਾ ਕਰੇਗਾ, ਗੁਰੂ ਆਪ ਬੋੜੀ ਕਰੇਗਾ। ਆਪਾਂ ਤਾਂ ਰਲ ਕੇ ਉੱਦਮ ਕਰੀਏ ਨਾ। ਜੇ ਆਪਾਂ ਇੱਕ ਕਦਮ ਚੱਲਾਂਗੇ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜੇ ਆਪਾਂ ਇੱਕ ਕਦਮ ਚੱਲਾਂਗੇ ਤੇ ਗੁਰੂ ਅੱਗੋਂ ਕਹਿੰਦੇ ਨੇ ਕੋਟ ਕਦਮ ਅੱਗੇ ਚੱਲ ਕੇ ਆਪਣੇ ਸਿੱਖ ਨੂੰ ਪਿਆਰ ਨਾਲ ਗਲ ਨਾਲ ਲਾਉਂਦੇ ਨੇ। ਤੇ ਗੁਰੂ ਕਿਰਪਾ ਕਰੇ। ਆਪਾਂ ਇਹੋ ਹੀ ਸੱਚੀ ਸ਼ਰਧਾਂਜਲੀ ਹੈ ਮਹਾਨ ਸ਼ਹੀਦ ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ ਨੂੰ ਕਿ ਆਪਾਂ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲੀਏ ਤੇ ਸਿੱਖੀ ਸਿਦਕ ਭਰੋਸਾ ਕੇਸਾਂ ਸਵਾਸਾਂ ਨਿਭਾਉਣ ਦਾ ਪ੍ਰਣ ਕਰੀਏ। ਇਸ ਨਾਲ ਹੀ ਐਪੀਸੋਡ ਸਮਾਪਤ ਕਰਦੇ ਹਾਂ ਔਰ ਉਸ ਮਹਾਨ ਸ਼ਹੀਦ ਨੂੰ ਨਮਨ ਕਰਦੇ ਹਾਂ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।